ਬਿਲਕੁਲ ਜੀ, ਸ਼ਾਂਤੀਮਈ ਢੰਗ ਨਾਲ ਅਰਦਾਸ ਬੇਨਤੀ ਕਰਕੇ ਚੱਲੇ ਆ।
ਪਿਛਲੇ ਕੁਝ ਦਿਨਾਂ 'ਚ ਮੈਡਮ, ਜੋ ਹਾਲਾਤ ਬਣੇ, ਧੱਕੇਸ਼ਾਹੀ ਹੋਈ, ਗ੍ਰਿਫਤਾਰੀਆਂ ਹੋਈਆਂ, ਉਹਨਾਂ ਹਾਲਾਤਾਂ ਬਾਰੇ ਕੀ ਕਹੋਗੇ?
ਜੀ, ਹਾਲਾਤ ਉਹ ਸਰਕਾਰ ਦੀ ਨਾਕਾਮੀ ਸਮਝੋ ਤੇ ਸਰਕਾਰ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਆ। ਜਦੋਂ ਕਿਸੇ ਤੇ ਪਰਚਾ ਹੁੰਦਾ ਤੇ ਸਮਝੋ ਕਿ ਸਰਕਾਰ ਹਾਰ ਰਹੀ ਹੈ। ਧੱਕੇਸ਼ਾਹੀ ਹੈ ਸਰਕਾਰ ਦੀ। ਅੱਗੇ ਵੀ ਅਸੀਂ ਸਰਪੰਚੀ ਦੀ ਇਲੈਕਸ਼ਨ ਵੇਲੇ ਸਰਕਾਰ ਦੀ ਧੱਕੇਸ਼ਾਹੀ ਵਿਰੁੱਧ ਡਟੇ ਰਹੇ ਸੀ ਤੇ ਹੁਣ ਵੀ ਡਟੇ ਰਵਾਂਗੇ। ਲੋਕ ਸਾਡੇ ਨਾਲ ਜੇ, ਚੜ੍ਹਦੀ ਕਲਾ ਵਿੱਚ।
ਚੋਣ ਕਮਿਸ਼ਨ ਦੀ ਜੋ ਕਾਰਗੁਜ਼ਾਰੀ ਰਹੀ ਹੈ ਜੀ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਜਿਸ ਤਰ੍ਹਾਂ ਲਗਾਤਾਰ 7 ਵਜੇ VOTING ਸ਼ੁਰੂ ਹੋਈ, ਜ਼ਿਆਦਾ ਤੋਂ ਜ਼ਿਆਦਾ VOTING ਹੋਏ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਮੈਂ ਇਹੋ ਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਆਪਾਂ ਆਪ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਤੇ ਇਹਦੇ ਵਿਰੁੱਧ ਆਪਾਂ ਲੜਨਾ ਵਾ ਤੇ ਆਪਾਂ ਵੱਧ ਤੋਂ ਵੱਧ ਵੋਟ ਪੋਲ ਕਰੀਏ, ਆਪਣੀ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰੀਏ ਤੇ ਸ਼ਾਂਤੀਪੂਰਵਕ ਵੋਟਾਂ ਜਿਹੜੀਆਂ ਆਪਾਂ ਪਾਈਆਂ।
ਚੋਣ ਕਮਿਸ਼ਨ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਐਸਐਸਪੀ ਨੂੰ ਵੀ ਸਸਪੈਂਡ ਕੀਤਾ ਗਿਆ?
ਜੀ, ਮੈਂ ਚੋਣ ਕਮਿਸ਼ਨ ਦਾ ਧੰਨਵਾਦ ਕਰਦੀ ਹਾਂ। ਉਹਨਾਂ ਮਤਲਬ ਕਿ ਸਾਡੀ ਅਪੀਲ ਤੇ ਐਸਐਸਪੀ ਨੂੰ ਸਸਪੈਂਡ ਕੀਤਾ ਵਾ। ਇੱਕ ਵਾਰੀ ਮੈਸੇਜ ਜਾਊਗਾ ਸਾਰਿਆਂ ਵਿੱਚ ਕਿ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ, ਸਰਕਾਰ ਕੀ ਕੁਛ ਕਰ ਰਹੀ ਹੈ, ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਚੋਣ ਕਮਿਸ਼ਨ ਦਾ।
ਦਾ ਦਿਨ ਤੇ ਇੰਤਜ਼ਾਰ ਤੁਸੀਂ ਵੇਖ ਲਓ, ਕਿੰਨੀਆਂ ਮੁਸ਼ਕਲਾਂ ਚੋਂ ਲੰਘ ਕੇ ਕਿੰਨਾ ਕੁਝ ਹੋਇਆ ਆ, ਸਰਕਾਰ ਦੀ ਕਿੰਨੇ ਧੱਕੇਸ਼ਾਹੀ ਹੋਈ ਆ, ਫਿਰ ਵੀ ਜਿਹੜੇ ਸਾਡੇ ਵਰਕਰ ਤੇ ਅਸੀਂ ਜਿਹੜੇ ਆ ਡਟੇ ਰਹੇ ਆ। ਤੇ ਅੱਜ ਦੇ ਦਿਨ ਦੀ ਵੇਟ ਬੜੇ ਲੰਮੇ ਸਮੇਂ ਤੋਂ ਤੇ ਅੱਜ ਉਹ ਦਿਨ ਆ ਚੁੱਕਿਆ ਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਦੇ ਇਸ ਵਾਰ ਜਿਹੜੀ ਆ ਤੱਕੜੀ ਤੱਕੜੀ ਹੋ ਜੇ।
ਸਭ ਤੋਂ ਵੱਡੀ ਚੁਣੌਤੀ ਇਹ ਹੁੰਦੀ ਹੈ ਕਿ ਪੋਲਿੰਗ ਜ਼ਰੂਰ ਜਿਹੜੀ ਹੈ ਉਹ ਵੱਧ ਤੋਂ ਵੱਧ ਹੋਵੇ। ਇਸ ਸੰਬੰਧ 'ਚ ਲੋਕਾਂ ਨੂੰ ਕੀ ਮੈਸੇਜ ਕਰੋਗੇ?
ਬਿਲਕੁਲ ਜੀ, ਮੈਂ ਸਾਰਿਆਂ ਨੂੰ ਇਹ ਕਹੂੰਗੀ ਵੱਧ ਤੋਂ ਵੱਧ ਜਿਹੜਾ ਤੁਸੀਂ ਆਪਣੀ ਵੋਟ, ਜਿਹੜਾ ਤੁਹਾਡਾ ਅਧਿਕਾਰ ਆ, ਉਹ ਤੁਸੀਂ ਜਿਹੜਾ ਆ ਉਹ ਪਾਉਣ ਆਓ। ਤੁਹਾਡਾ ਜਿਹੜਾ ਅਧਿਕਾਰ ਆ ਉਹ ਤੁਹਾਡਾ ਇੱਥੋਂ ਕੋਈ ਵੀ ਨਹੀਂ ਖੋਹ ਸਕਦਾ। ਤੁਸੀਂ ਜਦੋਂ ਵੋਟ ਪਾਓਗੇ, ਤੁਸੀਂ ਆਪਣੇ ਮਨ ਨਾਲ ਸੋਚ ਸਮਝ ਕੇ ਜਿਹੜੀ ਆ ਵੋਟ ਪਾਓ। ਜਿਹੜਾ ਤੁਹਾਨੂੰ ਮਤਲਬ ਕਿ ਕੈਂਡੀਡੇਟ ਲੱਗਦਾ ਆ ਕਿ ਇਹ ਕੈਂਡੀਡੇਟ ਜਿਹੜਾ ਆ ਸਾਡੀ ਮਤਲਬ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਵਿਕਾਸ ਕਰਾ ਸਕਦਾ ਜਾਂ ਹੋਰ ਜਿਹੜੇ ਮਸਲੇ ਉਹ ਹੱਲ ਕਰਾ ਸਕਦਾ ਹੈ।
ਇਲੈਕਸ਼ਨ ਕਮਿਸ਼ਨ ਦੇ ਰੋਲ ਨੂੰ ਕਿਸ ਤਰ੍ਹਾਂ ਵੇਖਦੇ ਹੋ, ਜੋ ਪ੍ਰਬੰਧ ਕੀਤੇ ਗਏ ਸੁਰੱਖਿਆ ਦੇ, ਪੈਰਾਮਿਲਟਰੀ ਫੋਰਸਿਸ ਵੀ ਲਾਈਆਂ ਗਈਆਂ?
ਬਿਲਕੁਲ ਜੀ, ਧੱਕੇਸ਼ਾਹੀਆਂ ਤੇ ਬਹੁਤ ਹੋਈਆਂ, ਨਜਾਇਜ਼ ਪਰਚੇ ਹੋਏ ਤੇ ਨਜਾਇਜ਼ ਜਿਹੜੇ ਆ ਪਰਚੇ ਕੀਤੇ ਗਏ ਆ, ਜਿਹੜੀਆਂ ਮਤਲਬ ਕਿ ਇਹੋ ਜਿਹੇ ਪਰਚੇ ਕੀਤੇ ਗਏ ਆ ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਆ, ਮਤਲਬ ਕਿ ਕਿਸੇ ਤੇ ਚੋਰੀ ਦਾ ਪਾਤਾ, ਕਿਸੇ ਤੇ ਕੁਛ ਪਾਤਾ, ਮਾਮੂਲੀ ਜਿਹੇ ਪਰਚੇ ਜਾਣਬੁੱਝ ਕੇ ਤੰਗ ਕਰਨ ਲਈ ਪਾਏ ਗਏ, ਰੈਕੀਆਂ ਕਰਾਈਆਂ ਗਈਆਂ, ਬੜਾ ਕੁਛ ਕੀਤਾ ਗਿਆ। ਤੇ ਚੋਣ ਕਮਿਸ਼ਨਰ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਡਟ ਕੇ ਜਿਹੜਾ ਆ ਸੱਚ ਦਾ ਸਾਥ ਦਿੱਤਾ ਆ ਤੇ ਸੱਚ ਦੀ ਲੀਹ ਤੇ ਤੁਰ ਰਹੇ ਆ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਬਿਲਕੁਲ ਜੀ, ਸ਼ਾਂਤੀਮਈ ਢੰਗ ਨਾਲ ਅਰਦਾਸ ਬੇਨਤੀ ਕਰਕੇ ਚੱਲੇ ਆ।
ਪਿਛਲੇ ਕੁਝ ਦਿਨਾਂ 'ਚ ਮੈਡਮ, ਜੋ ਹਾਲਾਤ ਬਣੇ, ਧੱਕੇਸ਼ਾਹੀ ਹੋਈ, ਗ੍ਰਿਫਤਾਰੀਆਂ ਹੋਈਆਂ, ਉਹਨਾਂ ਹਾਲਾਤਾਂ ਬਾਰੇ ਕੀ ਕਹੋਗੇ?
ਜੀ, ਹਾਲਾਤ ਉਹ ਸਰਕਾਰ ਦੀ ਨਾਕਾਮੀ ਸਮਝੋ ਤੇ ਸਰਕਾਰ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਆ। ਜਦੋਂ ਕਿਸੇ ਤੇ ਪਰਚਾ ਹੁੰਦਾ ਤੇ ਸਮਝੋ ਕਿ ਸਰਕਾਰ ਹਾਰ ਰਹੀ ਹੈ। ਧੱਕੇਸ਼ਾਹੀ ਹੈ ਸਰਕਾਰ ਦੀ। ਅੱਗੇ ਵੀ ਅਸੀਂ ਸਰਪੰਚੀ ਦੀ ਇਲੈਕਸ਼ਨ ਵੇਲੇ ਸਰਕਾਰ ਦੀ ਧੱਕੇਸ਼ਾਹੀ ਵਿਰੁੱਧ ਡਟੇ ਰਹੇ ਸੀ ਤੇ ਹੁਣ ਵੀ ਡਟੇ ਰਵਾਂਗੇ। ਲੋਕ ਸਾਡੇ ਨਾਲ ਜੇ, ਚੜ੍ਹਦੀ ਕਲਾ ਵਿੱਚ।
ਚੋਣ ਕਮਿਸ਼ਨ ਦੀ ਜੋ ਕਾਰਗੁਜ਼ਾਰੀ ਰਹੀ ਹੈ ਜੀ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਜਿਸ ਤਰ੍ਹਾਂ ਲਗਾਤਾਰ 7 ਵਜੇ VOTING ਸ਼ੁਰੂ ਹੋਈ, ਜ਼ਿਆਦਾ ਤੋਂ ਜ਼ਿਆਦਾ VOTING ਹੋਏ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਮੈਂ ਇਹੋ ਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਆਪਾਂ ਆਪ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਤੇ ਇਹਦੇ ਵਿਰੁੱਧ ਆਪਾਂ ਲੜਨਾ ਵਾ ਤੇ ਆਪਾਂ ਵੱਧ ਤੋਂ ਵੱਧ ਵੋਟ ਪੋਲ ਕਰੀਏ, ਆਪਣੀ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰੀਏ ਤੇ ਸ਼ਾਂਤੀਪੂਰਵਕ ਵੋਟਾਂ ਜਿਹੜੀਆਂ ਆਪਾਂ ਪਾਈਏ।
ਚੋਣ ਕਮਿਸ਼ਨ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਐਸਐਸਪੀ ਨੂੰ ਵੀ ਸਸਪੈਂਡ ਕੀਤਾ ਗਿਆ?
ਜੀ, ਮੈਂ ਚੋਣ ਕਮਿਸ਼ਨ ਦਾ ਧੰਨਵਾਦ ਕਰਦੀ ਹਾਂ। ਉਹਨਾਂ ਮਤਲਬ ਕਿ ਸਾਡੀ ਅਪੀਲ ਤੇ ਐਸਐਸਪੀ ਨੂੰ ਸਸਪੈਂਡ ਕੀਤਾ ਵਾ। ਇੱਕ ਵਾਰੀ ਮੈਸੇਜ ਜਾਊਗਾ ਸਾਰਿਆਂ ਵਿੱਚ ਕਿ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ, ਸਰਕਾਰ ਕੀ ਕੁਛ ਕਰ ਰਹੀ ਹੈ, ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਚੋਣ ਕਮਿਸ਼ਨ ਦਾ।
ਦਾ ਦਿਨ ਤੇ ਇੰਤਜ਼ਾਰ ਤੁਸੀਂ ਵੇਖ ਲਓ, ਕਿੰਨੀਆਂ ਮੁਸ਼ਕਲਾਂ ਚੋਂ ਲੰਘ ਕੇ ਕਿੰਨਾ ਕੁਝ ਹੋਇਆ ਆ, ਸਰਕਾਰ ਦੀ ਕਿੰਨੇ ਧੱਕੇਸ਼ਾਹੀ ਹੋਈ ਆ, ਫਿਰ ਵੀ ਜਿਹੜੇ ਸਾਡੇ ਵਰਕਰ ਤੇ ਅਸੀਂ ਜਿਹੜੇ ਆ ਡਟੇ ਰਹੇ ਆ। ਤੇ ਅੱਜ ਦੇ ਦਿਨ ਦੀ ਵੇਟ ਬੜੇ ਲੰਮੇ ਸਮੇਂ ਤੋਂ ਤੇ ਅੱਜ ਉਹ ਦਿਨ ਆ ਚੁੱਕਿਆ ਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਦੇ ਇਸ ਵਾਰ ਜਿਹੜੀ ਆ ਤੱਕੜੀ ਤੱਕੜੀ ਹੋ ਜੇ।
ਸਭ ਤੋਂ ਵੱਡੀ ਚੁਣੌਤੀ ਇਹ ਹੁੰਦੀ ਹੈ ਕਿ ਪੋਲਿੰਗ ਜ਼ਰੂਰ ਜਿਹੜੀ ਹੈ ਉਹ ਵੱਧ ਤੋਂ ਵੱਧ ਹੋਵੇ। ਇਸ ਸੰਬੰਧ 'ਚ ਲੋਕਾਂ ਨੂੰ ਕੀ ਮੈਸੇਜ ਕਰੋਗੇ?
ਬਿਲਕੁਲ ਜੀ, ਮੈਂ ਸਾਰਿਆਂ ਨੂੰ ਇਹ ਕਹੂੰਗੀ ਵੱਧ ਤੋਂ ਵੱਧ ਜਿਹੜਾ ਤੁਸੀਂ ਆਪਣੀ ਵੋਟ, ਜਿਹੜਾ ਤੁਹਾਡਾ ਅਧਿਕਾਰ ਆ, ਉਹ ਤੁਸੀਂ ਜਿਹੜਾ ਆ ਉਹ ਪਾਉਣ ਆਓ। ਤੁਹਾਡਾ ਜਿਹੜਾ ਅਧਿਕਾਰ ਆ ਉਹ ਤੁਹਾਡਾ ਇੱਥੋਂ ਕੋਈ ਵੀ ਨਹੀਂ ਖੋਹ ਸਕਦਾ। ਤੁਸੀਂ ਜਦੋਂ ਵੋਟ ਪਾਓਗੇ, ਤੁਸੀਂ ਆਪਣੇ ਮਨ ਨਾਲ ਸੋਚ ਸਮਝ ਕੇ ਜਿਹੜੀ ਆ ਵੋਟ ਪਾਓ। ਜਿਹੜਾ ਤੁਹਾਨੂੰ ਮਤਲਬ ਕਿ ਕੈਂਡੀਡੇਟ ਲੱਗਦਾ ਆ ਕਿ ਇਹ ਕੈਂਡੀਡੇਟ ਜਿਹੜਾ ਆ ਸਾਡੀ ਮਤਲਬ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਵਿਕਾਸ ਕਰਾ ਸਕਦਾ ਜਾਂ ਹੋਰ ਜਿਹੜੇ ਮਸਲੇ ਉਹ ਹੱਲ ਕਰਾ ਸਕਦਾ ਹੈ।
ਇਲੈਕਸ਼ਨ ਕਮਿਸ਼ਨ ਦੇ ਰੋਲ ਨੂੰ ਕਿਸ ਤਰ੍ਹਾਂ ਵੇਖਦੇ ਹੋ, ਜੋ ਪ੍ਰਬੰਧ ਕੀਤੇ ਗਏ ਸੁਰੱਖਿਆ ਦੇ, ਪੈਰਾਮਿਲਟਰੀ ਫੋਰਸਿਸ ਵੀ ਲਾਈਆਂ ਗਈਆਂ?
ਬਿਲਕੁਲ ਜੀ, ਧੱਕੇਸ਼ਾਹੀਆਂ ਤੇ ਬਹੁਤ ਹੋਈਆਂ, ਨਜਾਇਜ਼ ਪਰਚੇ ਹੋਏ ਤੇ ਨਜਾਇਜ਼ ਜਿਹੜੇ ਆ ਪਰਚੇ ਕੀਤੇ ਗਏ ਆ, ਜਿਹੜੀਆਂ ਮਤਲਬ ਕਿ ਇਹੋ ਜਿਹੇ ਪਰਚੇ ਕੀਤੇ ਗਏ ਆ ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਆ, ਮਤਲਬ ਕਿ ਕਿਸੇ ਤੇ ਚੋਰੀ ਦਾ ਪਾਤਾ, ਕਿਸੇ ਤੇ ਕੁਛ ਪਾਤਾ, ਮਾਮੂਲੀ ਜਿਹੇ ਪਰਚੇ ਜਾਣਬੁੱਝ ਕੇ ਤੰਗ ਕਰਨ ਲਈ ਪਾਏ ਗਏ, ਰੈਕੀਆਂ ਕਰਾਈਆਂ ਗਈਆਂ, ਬੜਾ ਕੁਛ ਕੀਤਾ ਗਿਆ। ਤੇ ਚੋਣ ਕਮਿਸ਼ਨਰ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਡਟ ਕੇ ਜਿਹੜਾ ਆ ਸੱਚ ਦਾ ਸਾਥ ਦਿੱਤਾ ਆ ਤੇ ਸੱਚ ਦੀ ਲੀਹ ਤੇ ਤੁਰ ਰਹੇ ਆ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।